ਮਿਨੀਮਮ ਪ੍ਰੋਫਾਈਲ ਆਪਾਂ ਕਈ ਵਾਰੀ ਗੱਲ ਕਰਦੇ ਹਾਂ ਵੀ UK without interview ਔਰ Without Ielts, ਕੀ ਇਹ ਵੀ ਆਪਸ਼ਨ ਹੈਗੀ ਹੈ? ਕੁਝ ਇਸ ਤਰ੍ਹਾਂ ਦੀਆਂ ਯੂਨੀਵਰਸਿਟੀਜ਼ ਜਾਂ ਕਾਲਜਸ ਹੈਗੇ ਆ ਜਿਹੜੇ ਐਡਮਿਸ਼ਨ ਦਿੰਦੇ ਆ ਬਿਨਾਂ interview ਤੋਂ ਔਰ ਨਾਲ ਦੀ ਨਾਲ ਜਿਹੜਾ ਹੈਗਾ Without Ielts ਵੀ?
ਬਿਲਕੁਲ ਸਰ, ਸਾਡੇ ਕੋਲ ਆਪਸ਼ਨਸ ਹੈਗੇ ਆ। ਕੋਈ ਵੀ ਸਟੂਡੈਂਟ ਜੇ Without Ielts, without PTE ਤੇ ਇਨਫੈਕਟ interview ਵੀ ਨਹੀਂ ਦੇਣਾ ਚਾਹੁੰਦਾ, ਤਾਂ ਵੀ ਸਾਡੇ ਕੋਲ ਬੱਚੇ ਲਈ ਆਪਸ਼ਨਸ ਹੈ। ਹਰ ਕਿਸੇ ਚੀਜ਼ ਦੀ ਜਦੋਂ ਵੀ ਕੋਈ ਫਲੈਕਸੀਬਿਲਿਟੀ ਮਿਲਦੀ ਹੈ, ਸੋ ਟਰਮ ਐਂਡ ਕੰਡੀਸ਼ਨਸ ਹੁੰਦੀ ਹੈ। ਸੋ ਡੈਫੀਨੇਟਲੀ ਜੇ ਬੱਚਾ ਇੰਗਲਿਸ਼ ਦੇ ਵਿੱਚ ਕਮਜ਼ੋਰ ਹੈਗਾ ਤੇ ਉਹਦੇ ਐਕੈਡੈਮਿਕਸ ਚੈੱਕ ਕੀਤੇ ਜਾਂਦੇ ਹੈ। ਸਾਡੇ ਕੋਲ +2 ਹੁੰਦੀ ਹੈ, ਉਹਦੇ ਵਿੱਚ ਇੰਗਲਿਸ਼ ਦੇ ਮਾਰਕਸ ਕਈ ਵਾਰ ਬੱਚੇ ਦੇ ਬਹੁਤ ਵਧੀਆ ਹੁੰਦੇ, ਬਟ ਇੱਕ ਡਰ ਕਰਕੇ ਸਿਰਫ ਉਹ ਆਪਣਾ ਆਇਲਸ ਜਾਂ PTE ਨਹੀਂ ਦੇ ਪਾਉਂਦਾ ਜਾਂ interview ਨਹੀਂ ਦੇ ਪਾਉਂਦਾ। ਸੋ ਡੈਫੀਨੇਟਲੀ ਜੇ ਤੁਸੀਂ ਬਾਹਰ ਜਾਣ ਦਾ ਪਲਾਨ ਕਰ ਰਹੇ ਹੋ, UK ਜਾਣ ਦਾ ਪਲਾਨ ਕਰ ਰਹੇ ਹੋ, ਆਇਲਸ PTE ਨਹੀਂ ਦਿੱਤਾ, interview ਨਹੀਂ ਦੇ ਸਕਦੇ, ਤਾਂ ਵੀ ਮੇਰੇ ਕੋਲ ਟੀਅਰ 4 ਕੈਟਾਗਰੀ ਦੇ ਵਿੱਚ ਤੁਹਾਡੇ ਲਈ ਆਪਸ਼ਨ ਹੈ। ਤੇ ਦੁਬਾਰਾ ਕਹੂੰਗੀ, ਕੋਈ ਵੀ ਪੇਮੈਂਟ ਤੁਹਾਨੂੰ ਵੀਜ਼ਾ ਤੋਂ ਪਹਿਲਾਂ ਦੇਣ ਦੀ ਲੋੜ ਨਹੀਂ ਹੈਗੀ ਹੈ। ਤੁਹਾਡਾ ਜਦੋਂ ਵੀਜ਼ਾ ਆਊਗਾ ਤਾਂ ਹੀ ਤੁਸੀਂ ਪੇਮੈਂਟ ਕਰਨੀ ਹੈ। ਤੇ ਇਹ ਬਹੁਤ ਵਧੀਆ ਮੌਕਾ ਹੈ ਸੈਪਟੈਂਬਰ ਇਨਟੇਕ ਦੇ ਵਿੱਚ ਆਪਣਾ ਸੁਪਨਾ ਪੂਰਾ ਕਰਨ ਦਾ। ਤੇ ਆਉਣ ਵਾਲੇ ਫੈਸਟੀਵਲਸ ਹੋ ਗਏ, ਨਵਾਂ ਸਾਲ ਹੋ ਗਿਆ, ਤੇ ਤੁਸੀਂ ਵੀ ਆਪਣਾ ਜਿਹੜਾ ਬਾਹਰ ਜਾ ਕੇ ਪੂਰਾ ਕਰਨਾ ਚਾਹੁੰਦੇ ਹੋ ਸੁਪਨਾ, ਕਰ ਸਕਦੇ ਹੋ।
ਬਿਲਕੁਲ, Without Ielts, without interview ਵੀ ਤੁਸੀਂ UK ਦੇ ਵਿੱਚ ਆਪਸ਼ਨ ਲੈ ਸਕਦੇ ਹੋ, ਪਰ ਕਿਤੇ ਨਾ ਕਿਤੇ ਤੁਹਾਨੂੰ ਇੰਗਲਿਸ਼ ਆਉਣੀ ਚਾਹੀਦੀ ਹੈ ਵਧੀਆ। ਤੁਸੀਂ ਪੜ੍ਹੇ ਹੋਏ ਹੋ, ਤੁਸੀਂ ਆਈਲੈਟਸ ਕੀਤੀ ਹੈ, PTE ਕੀਤਾ ਹੈ, ਤਾਂ ਵੀ ਤੁਸੀਂ ਹੈ USA ਜਾਓ, ਕਿਸੇ ਵੀ ਕੰਟਰੀ ਜਦੋਂ ਤੱਕ ਤੁਸੀਂ ਜਾਂਦੇ ਹੋ ਤਾਂ ਤੁਹਾਡੀ ਇੰਗਲਿਸ਼ ਅੱਛੀ ਹੋਣੀ ਚਾਹੀਦੀ ਹੈ, ਤਾਂ ਹੀ ਤੁਹਾਨੂੰ ਉੱਥੇ ਜਾ ਕੇ ਕੰਮ ਲੱਭਣ ਦੇ ਵਿੱਚ ਪ੍ਰੋਬਲਮਸ ਨਾ ਆਉਣ। ਮੈਮ, ਜਿਹੜੇ ਬੱਚੇ ਵਿਦੇਸ਼ ਜਾਂਦੇ ਆ, ਚਾਹੇ ਆਪਾਂ UK ਦੀ ਗੱਲ ਕਰਦੇ ਹਾਂ ਜਾਂ ਕਿਸੇ ਅਦਰ ਮੁਲਕ ਦੀ, ਹੈ ਨਾ, ਕਿਹੜੀਆਂ ਕਿਹੜੀਆਂ ਚੀਜ਼ਾਂ ਉਹਨਾਂ ਨੂੰ ਇੱਥੋਂ ਸਿੱਖ ਕੇ ਜਾਣੀਆਂ ਚਾਹੀਦੀਆਂ ਨੇ, ਜਾਂ ਆਪਾਂ ਸਕਿੱਲ ਦੀ ਗੱਲ ਕਰਦੇ ਹਾਂ, ਕਿਸ ਤਰ੍ਹਾਂ ਦੇ ਸਕਿੱਲ ਉਹ ਆਪਣੇ ਨਾਲ ਲੈ ਕੇ ਜਾ ਸਕਦੇ ਆ ਜਿਸ ਦੇ ਨਾਲ ਉਹਨਾਂ ਨੂੰ ਉੱਥੇ ਘੱਟੋ ਘੱਟ ਕੰਮ ਲੱਭਣ ਦੇ ਵਿੱਚ ਦਿੱਕਤ ਨਾ ਆਵੇ, ਕੰਮ ਉਹਨਾਂ ਨੂੰ ਈਜ਼ੀਲੀ ਮਿਲ ਸਕੇ?
ਹਾਂ ਬਿਲਕੁਲ ਸਰ, ਇਹ ਗੱਲ ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਕੰਮ ਦੀ ਕਮੀ ਕਿਤੇ ਵੀ ਨਹੀਂ ਹੈਗੀ ਹੈ, ਬਟ ਕੰਮ ਕਰਨ ਵਾਲਿਆਂ ਦੀ ਕਮੀ ਹੈਗੀ ਹੈ। ਸੋ ਬੇਸਿਕਲੀ ਜਦੋਂ ਵੀ ਆਪਾਂ ਸਟੂਡੈਂਟ ਦੀ ਗੱਲ ਕਰਦੇ ਹਾਂ, ਨਾਰਮਲੀ ਹਰ ਸਟੂਡੈਂਟ ਨੂੰ ਕਿਸੇ ਵੀ ਕੰਟਰੀ ਤੁਸੀਂ ਜਾ ਰਹੇ ਹੋ ਤੇ ਤੁਹਾਨੂੰ 20 ਘੰਟੇ ਹਫਤੇ ਦੇ ਕੰਮ ਕਰਨਾ ਅਲਾਓ ਹੁੰਦਾ ਹੈ, ਬਟ ਫਿਰ ਵੀ ਬਹੁਤ ਸਟੂਡੈਂਟਸ ਹੈ ਜਿਹੜੇ ਕਹਿੰਦੇ ਕਿ ਸਾਨੂੰ ਕੰਮ ਨਹੀਂ ਮਿਲ ਰਿਹਾ। ਤੇ ਪਹਿਲੀ ਗੱਲ ਤਾਂ ਉਹ ਸ਼ੋਰ ਹੋਣੇ ਚਾਹੀਦੇ ਹੈ ਕਿ ਕਿਸ ਕੋਰਸ ਦੇ ਵਿੱਚ ਉਹਨਾਂ ਨੇ ਅਪਲਾਈ ਕੀਤਾ ਹੈ ਤੇ ਕਿਸ ਤਰ੍ਹਾਂ ਦਾ ਕੰਮ ਉਹ ਲੱਭ ਰਿਹਾ ਹੈ, ਕਿਉਂਕਿ I am ਸ਼ੋਰ ਕੋਈ ਵੀ ਸਟੂਡੈਂਟ ਇੱਥੋਂ +2 ਦੇ ਬਾਅਦ ਜਾ ਰਿਹਾ, ਉਹਨੂੰ ਕੋਈ ਵੀ ਪ੍ਰੋਫੈਸ਼ਨਲ ਸਕਿੱਲਸ ਨਹੀਂ ਆਉਂਦੀ। ਤੇ ਇਹ ਵੀ ਸ਼ੋਰ ਹੈਗੇ ਕਿ ਉੱਥੇ ਜਾ ਕੇ ਤੁਸੀਂ ਕਿਸੇ ਕਾਰਪੋਰੇਟ ਕੰਪਨੀ ਦੇ ਵਿੱਚ ਨਹੀਂ ਲੱਗ ਜਾਓਗੇ। ਜੇ ਆਪਾਂ ਪਾਰਟ ਟਾਈਮ ਜੌਬ ਦੀ ਗੱਲ ਕਰਦੇ ਹਾਂ, ਜੇ ਪਾਰਟ ਟਾਈਮ ਦੀ ਆਪਾਂ ਗੱਲ ਕਰਦੇ ਹਾਂ, ਮੋਸਟਲੀ ਸਟੂਡੈਂਟ ਨੂੰ ਜਿਹੜਾ ਕੰਮ ਮਿਲਦਾ ਹੈ ਉਹ ਤੁਹਾਨੂੰ ਰੈਸਟੋਰੈਂਟਸ ਦੇ ਵਿੱਚ ਮਿਲਦਾ ਹੈ, ਕੈਫੇ ਦੇ ਵਿੱਚ ਮਿਲਦਾ ਹੈ, ਡਿਲੀਵਰੀ ਦੇ ਵਿੱਚ ਮਿਲਦਾ ਹੈ, ਸਿਕਿਉਰਿਟੀ ਦੇ ਵਿੱਚ ਮਿਲਦਾ ਹੈ। ਸੋ ਇਹ ਪਾਰਟਿਕੂਲਰ ਕੁਝ ਆਪਸ਼ਨਸ ਹੁੰਦੀ ਹੈ। ਤੇ ਇਹਦੇ ਵਿੱਚ ਜਿਹੜੀ ਬੇਸਿਕਲੀ ਆਪਾਂ ਲਰਨ ਕਰਨੀ ਹੈ ਸਕਿੱਲਸ, ਉਹ ਮੈਨੇਜਮੈਂਟ ਦੀ ਹੈ, ਤੁਹਾਡੀ ਕਮਿਊਨੀਕੇਸ਼ਨ ਦੀ ਹੈ, ਕਿਉਂਕਿ ਆਪਾਂ ਇੰਗਲਿਸ਼ ਕੰਟਰੀ ਚੱਲੇ ਹਾਂ ਤਾਂ ਉੱਥੇ ਜਿਹੜੀ ਤੁਹਾਡੀ ਕਮਿਊਨੀਕੇਸ਼ਨਸ ਹੋਣੀ ਹੈ ਉਹ ਇੰਗਲਿਸ਼ ਦੇ ਵਿੱਚ ਹੋਣੀ ਹੈ। ਤੇ ਡੈਫੀਨੇਟਲੀ ਅਸੀਂ ਮੈਕਸੀਮਮ ਜਿਹੜੀ ਕੰਟਰੀ ਉਹਦੇ ਵਿੱਚ ਆਇਲਸ ਦਾ ਕੋਰਸ ਕਰਕੇ ਜਾਂਦੇ ਹਾਂ, ਬਟ ਫਿਰ ਵੀ ਅਸੀਂ ਕਿਤੇ ਨਾ ਕਿਤੇ ਸਪੀਕਿੰਗ ਦੇ ਵਿੱਚ, ਕੌਨਫੀਡੈਂਸ ਦੇ ਵਿੱਚ ਲੈਕ ਕਰਦੇ ਹਾਂ। ਸੋ ਮੇਕ ਸ਼ੋਰ ਕਿ ਤੁਹਾਡੀ ਜਿਹੜੀ ਸਕਿੱਲਸ ਹੈ ਉਹ ਇੰਨੀ ਹੋਣ ਕਿ ਤੁਸੀਂ ਕਿਸੇ ਦੂਜੇ ਦੀ ਗੱਲ ਸਮਝ ਸਕੋ ਜਾਂ ਆਪਣੀ ਕਹਿ ਸਕੋ। ਦੂਜੀ ਗੱਲ ਆਪਾਂ ਕਰਦੇ ਹਾਂ ਸਕਿੱਲਸ ਦੀ, ਡਿਲੀਵਰੀ ਵਿੱਚ ਆਪਾਂ ਗੱਲ ਕਰੀਏ, ਉੱਥੇ ਤੁਹਾਡੀ ਸਾਰੀ ਜਿਹੜੀ ਮੈਟਰ ਕਰਦੀ ਹੈ ਉਹ ਮੈਨੇਜਮੈਂਟ ਦੀ ਸਕਿੱਲ ਦੀ ਗੱਲ ਕਰਦੇ ਹਾਂ।
ਇਸ ਤੋਂ ਇਲਾਵਾ ਸਾਡੇ ਜਿਹੜੇ ਪੰਜਾਬੀ ਨੇ ਜਾਂ ਹਰਿਆਣਾ ਦੀ ਆਪਾਂ ਗੱਲ ਕਰਦੇ ਹਾਂ, ਤੇ ਉਹਨਾਂ ਦੇ ਵਿੱਚ ਬੇਸਿਕ ਲੇਬਰ ਕੰਸਟਰਕਸ਼ਨਸ ਬਹੁਤ ਹੁੰਦੀ ਹੈ, ਜਿਵੇਂ ਕਿਸੇ ਨੂੰ ਇਲੈਕਟ੍ਰੀਸਿਟੀ ਦਾ ਕੰਮ ਆਉਂਦਾ ਹੈ, ਕਿਸੇ ਨੂੰ ਬੇਸਿਕਲੀ ਥੋੜ੍ਹਾ ਬਹੁਤ ਪੇਂਟਿੰਗ ਦਾ ਕੰਮ ਆਉਂਦਾ ਹੈ। ਸੋ ਇਹ ਆਪਸ਼ਨਸ ਵੀ ਜਿਹਨੂੰ ਆਪਾਂ ਸਕਿੱਲ ਦੇ ਵਿੱਚ ਕਾਊਂਟ ਕਰਦੇ ਹਾਂ। ਜੇ ਤੁਹਾਨੂੰ ਇਹ ਸਰਵਿਸਿਜ਼ ਵੀ ਆਉਂਦੀ ਹੈ ਤੇ ਤਾਂ ਵੀ ਤੁਹਾਨੂੰ ਪਾਰਟ ਟਾਈਮ ਜੋਬਸ ਵਿੱਚ ਬਿਲਕੁਲ ਵੀ ਪ੍ਰੋਬਲਮ ਨਹੀਂ ਆਊਗੀ। Then ਕੁਛ ਆ ਗਏ ਮੈਡੀਕਲ ਲਾਈਨ ਦੇ, ਜਿਹੜੇ ਨਰਸਿੰਗ ਲਈ ਜਾ ਰਹੇ ਹੈ, ਜੀਐਨਐਮ ਲਈ ਜਾ ਰਹੇ ਹੈ, ਤੇ ਉਹਨਾਂ ਨੂੰ ਪਾਰਟ ਟਾਈਮ ਕੇਅਰ ਗਿਵਰ ਦੇ ਵਿੱਚ ਵੀ ਜੋਬ ਮਿਲ ਜਾਂਦੀ ਹੈ, ਜਿਹਦੇ ਵਿੱਚ ਉਹਨਾਂ ਨੂੰ ਘਰ 'ਚ ਕੋਈ ਓਲਡ ਪੀਪਲ ਹੈ ਜਾਂ ਕੋਈ ਛੋਟਾ ਬੱਚਾ ਹੈਗਾ ਤੇ ਉਹਦੀ ਕੇਅਰ ਲਈ ਮਿਲ ਜਾਂਦੇ, ਤੇ ਉਹਦੇ ਵਿੱਚ ਤੁਹਾਨੂੰ ਉਹਨੂੰ ਸਮਝਣਾ, ਪਰਸਨਲੀ ਉਹਨਾਂ ਦੀ ਟੇਕ ਕੇਅਰ ਕਰਨਾ ਆਉਣਾ ਚਾਹੀਦਾ। ਸੋ ਬੇਸਿਕਲੀ ਇਹ ਸਕਿੱਲਸ ਜਿਹੜੀ ਹੈ, ਇਹ ਤੁਹਾਡੀ ਪਰਸਨਲੀ ਤੁਹਾਡੀ ਗਰੋਥ ਨੂੰ ਡਿਵੈਲਪ ਕਰੂੰਗੇ, ਕਿਉਂਕਿ ਜਿੱਦਾਂ ਜਿੱਦਾਂ ਤੁਸੀਂ ਆਪਣੀ ਸਟੱਡੀ ਦੇ ਨਾਲ ਇਹ ਬੇਸਿਕ ਚੀਜ਼ਾਂ 'ਤੇ ਵਰਕ ਕਰੋਗੇ ਤੇ ਤੁਹਾਡੇ ਜਿਹੜੇ ਪ੍ਰੋਫੈਸ਼ਨਲ ਸਕਿੱਲਸ ਹੈ ਉਹ ਵਧੀਆ ਹੋ ਜਾਣਗੇ, ਤੇ ਜਿਸ ਟਾਈਮ ਤੁਹਾਡਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਸ਼ੁਰੂ ਹੋਣਾ ਹੈ, ਉਸ ਟਾਈਮ ਤੱਕ ਤੁਸੀਂ ਦੂਜੇ ਪਰਸਨ ਨੂੰ ਕਿਵੇਂ ਸਮਝਣਾ ਹੈ, ਜਾਂ ਕਈ ਵਾਰ ਸਾਨੂੰ ਕਿਸੇ ਕੰਮ 'ਤੇ ਝਿੜਕ ਪੈ ਜਾਂਦੀ ਹੈ ਤੇ ਉਹਨੂੰ ਕੋਪ ਅਪ ਕਿਵੇਂ ਕਰਨਾ, ਕਿਉਂਕਿ ਪਹਿਲਾਂ ਤਾਂ ਆਪਾਂ ਇੱਥੋਂ ਆਪਣੀ ਫੈਮਿਲੀ ਦੂਰੋਂ ਜਾਂਦੇ ਹਾਂ, ਫਿਰ ਉੱਥੇ ਵੀ ਜੇ ਸਾਨੂੰ ਕੋਈ ਕੁਝ ਕਹਿ ਦੇ ਤਾਂ ਅਸੀਂ ਉਸ ਚੀਜ਼ ਨੂੰ ਬੀਅਰ ਨਹੀਂ ਕਰ ਪਾਉਂਦੇ, ਜਿਹਦੇ ਕਰਕੇ ਜਾਂ ਤਾਂ ਆਪਾਂ ਕੰਮ ਨਹੀਂ ਕਰਦੇ ਜਾਂ ਘਰੋਂ ਪੇਰੈਂਟਸ ਤੋਂ ਹੀ ਪੈਸੇ ਮੰਗਾਈ ਜਾਂਦੇ। ਸੋ ਇਹ ਚੀਜ਼ਾਂ ਵਧੀਆ ਨਹੀਂ, ਕਿਉਂਕਿ ਮੈਂ ਮੰਨਦੀ ਹਾਂ ਕਿ ਸਾਡੇ ਪੇਰੈਂਟਸ ਇੱਥੋਂ ਪੈਸੇ ਖਰਚ ਰਹੇ ਹੈ, ਐਟ the and ਉਹ ਵੀ ਇਹ ਐਕਸਪੈਕਟ ਕਰਦੇ ਹੈ ਕਿ ਬੱਚਾ, ਚਲੋ ਆਪਾਂ ਬੱਚੇ ਦਾ ਸਾਲ ਦਾ ਤਾਂ ਖਰਚਾ ਕਰ ਦੂੰਗੇ, ਅਗਲੇ ਸਾਲ ਦਾ ਬੱਚਾ ਖੁਦ ਕੱਢ ਲੂਗਾ। ਸੋ ਕੁਝ ਚੀਜ਼ਾਂ ਤੁਹਾਨੂੰ ਖੁਦ ਨੂੰ ਮੈਨੇਜ ਕਰਨੀ ਪੈਣੀ, ਭਾਵੇਂ ਉਹ ਟਾਈਮ ਹੋਣ, ਤੁਹਾਡੀ ਪਰਸਨਲ ਫੀਲਿੰਗਸ ਹੋਣ, ਜਾਂ ਆਪਾਂ ਗੱਲ ਕਰੀਏ ਕਿ ਕੋਈ ਸਾਨੂੰ ਕੰਮ 'ਤੇ ਕੁਝ ਕਹਿ ਦਿੰਦੇ ਤੇ ਉਹਦੇ ਨਾਲ ਕਿਵੇਂ ਕਾਰਪੋਰੇਟ ਵਰਲਡ ਨਾਲ ਕਿਵੇਂ ਕੋਪ ਅਪ ਕਰਨਾ ਹੈ। ਸੋ ਜੇ ਇਹਨਾਂ ਚੀਜ਼ਾਂ ਤੁਸੀਂ ਧਿਆਨ ਰੱਖੋਗੇ ਨਾ, ਤੁਹਾਨੂੰ ਕੋਈ ਕੰਮ ਦੀ ਕਮੀ ਹੋਣੀ ਹੈ, ਤੇ ਅੱਗੇ ਆਉਣ ਵਾਲਾ ਟਾਈਮ ਭਾਵੇਂ ਸਾਡਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਦਾ ਹੋਣ ਜਾਂ PR ਲਈ ਰਿਕੁਆਇਰਮੈਂਟਸ ਦਾ ਹੋਣ, ਤੁਸੀਂ ਡੈਫੀਨੇਟਲੀ ਟਾਈਮਲੀ ਕੰਪਲੀਟ ਕਰੋਗੇ। ਇਸ ਤੋਂ ਇਲਾਵਾ ਮੇਕ ਸ਼ੋਰ ਜਿਸ ਵੀ ਕੋਰਸ ਜਾਂ ਕਾਲਜ ਵਿੱਚ ਤੁਸੀਂ ਜਾ ਰਹੇ ਹੋ, ਤੁਹਾਡੀ ਅਟੈਂਡੈਂਸ ਕੰਪਲੀਟ ਹੋਣ, ਕੋਈ ਵੀ ਇਲੀਗਲ ਐਕਟੀਵਿਟੀ ਨਹੀਂ ਹੋਣੀ ਚਾਹੀਦੀ ਹੈ, ਤੁਹਾਡੇ ਸਮੈਸਟਰ ਕਲੀਅਰ ਹੋਣੇ ਚਾਹੀਦੇ ਹੈ। ਸੋ ਹਰ ਚੀਜ਼ ਦਾ ਜੇ ਤੁਸੀਂ ਰੂਲਸ ਰੈਗੂਲੇਸ਼ਨ ਨਾਲ ਚੱਲੋਗੇ ਤੇ ਤੁਸੀਂ ਗਿਵਨ ਟਾਈਮ ਦੇ ਵਿੱਚ, ਜਿਹੜਾ ਆਪਾਂ ਕਹਿੰਦੇ ਕਿ 4-5 ਸਾਲ ਵਿੱਚ PR definitely ਹੋ ਜਾਓਗੇ।
ਬਿਲਕੁਲ ਹੈ, ਕਿਸੇ ਵੀ ਕੰਟਰੀ ਜੇਕਰ ਤੁਸੀਂ ਜਾਂਦੇ ਹੋ, ਸਟੱਡੀ ਨੂੰ ਪ੍ਰੈਫਰੈਂਸ ਦਿੰਦੇ ਹੋ, ਸਟੱਡੀ ਨੂੰ ਮੁੱਖ ਰੱਖਦੇ ਹੋ, ਜੋ ਵੀ ਪੜ੍ਹਾਈ ਕਰਨ ਲਈ ਤੁਸੀਂ ਗਏ ਹੋ ਆਪਣਾ ਕੋਰਸ ਕੰਪਲੀਟ ਕਰਦੇ ਹੋ, ਉਸ ਤੋਂ ਬਾਅਦ ਜੇ ਡਿਪਲੋਮੇ ਲਈ ਗਏ ਹੋ ਤਾਂ ਡਿਗਰੀ ਕਰਦੇ ਹੋ, ਤਾਂ ਉਸੇ ਫੀਲਡ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਤਾਂ ਹਰੇਕ ਕੰਟਰੀ ਤੁਹਾਨੂੰ PR ਦਿੰਦੀ ਹੈ। ਆਪਸ਼ਨਾਂ ਬਹੁਤ ਹੁੰਦੀਆਂ ਨੇ, ਪਰ ਕਿਤੇ ਨਾ ਕਿਤੇ ਅਸੀਂ ਖੁਦ ਹੀ ਜਿਹੜੀ ਉਹਨਾਂ ਦੇ ਕ੍ਰਾਈਟੀਰੀਆ ਉਹਨੂੰ ਮੀਟ ਨਹੀਂ ਕਰ ਪਾਉਂਦੇ, ਜਾਂ ਆਪ ਹੀ ਸਟੱਡੀ ਤੋਂ ਸੋਚਦੇ ਹਾਂ ਵੀ ਪੜ੍ਹਨਾ ਵੀ ਨਾ ਪਵੇ ਔਰ ਕੰਮ 'ਤੇ ਜਾਂਦੇ ਰਹੀਏ। ਇਸ ਤਰ੍ਹਾਂ ਦੇ ਨਾਲ ਕਈ ਵਾਰੀ ਪ੍ਰੋਬਲਮ ਜਿਹੜੀਆਂ ਨੇ ਆ ਜਾਂਦੀਆਂ। ਮੈਮ, ਜਾਂਦੇ ਜਾਂਦੇ australia ਬਾਰੇ ਵੀ ਥੋੜ੍ਹਾ ਜਾਣਕਾਰੀ ਦੇ ਦਿਓ, ਕਿਹੜਾ ਇਨਟੇਕ ਅਵੇਲੇਬਲ ਹੈ ਔਰ ਕਿਹੜੀ ਪ੍ਰੋਫਾਈਲ ਵਾਲੇ ਬੱਚੇ ਜਿਹੜੇ ਅਪਲਾਈ ਕਰ ਸਕਦੇ ਆ?
australia ਦੇ ਵਿੱਚ ਇਸ ਟਾਈਮ ਨਵੰਬਰ ਇਨਟੇਕ ਹੈ ਜਿਹੜਾ ਓਪਨ ਹੈ, ਬਟ ਯੈਸ, ਜੇ ਤੁਸੀਂ australia ਅਪਲਾਈ ਕਰਨਾ ਚਾਹੁੰਦੇ ਹੋ, ਮੇਕ ਸ਼ੋਰ ਟਾਈਮਲੀ ਅਪਲਾਈ ਕਰੋ। ਪ੍ਰੋਫਾਈਲ ਦੀ ਆਪਾਂ ਗੱਲ ਕਰਦੇ ਹਾਂ, +2 ਤੁਸੀਂ 2023 ਪਾਸ ਆਊਟ ਹੋ, 24 ਰੀਸੈਂਟ ਪਾਸ ਆਊਟ ਹੋ, ਆਇਲਸ ਦੇ ਵਿੱਚ ਮਿਨੀਮਮ 6 ਬੈਂਡਸ ਨੇ, ਭਾਵੇਂ ਇੱਕ ਮੋਡਿਊਲ 'ਚ, ਦੋ ਮੋਡਿਊਲ 'ਚ 5.5 ਹੈ, ਤਾਂ ਵੀ ਸਾਡੇ ਕੋਲ ਆਪਸ਼ਨ ਹੈ। ਬਟ ਜੇ ਤੁਸੀਂ ਹੈਲਥ ਰਿਲੇਟਡ ਡਿਪਾਰਟਮੈਂਟ ਦੇ ਵਿੱਚ ਜਾਣਾ ਚਾਹੁੰਦੇ ਹੋ, ਮੈਡੀਕਲ ਦੇ ਵਿੱਚ ਜਾਣਾ ਚਾਹੁੰਦੇ ਹੋ, ਉਹਦੀ ਰਿਕੁਆਇਰਮੈਂਟ ਹਮੇਸ਼ਾ ਹੀ ਥੋੜ੍ਹੀ ਵਾਧੂ ਰਹਿੰਦੀ ਹੈ ਕਿ ਤੁਹਾਡੇ ਐਟਲੀਸਟ ਓਵਰਆਲ 6.5 ਬੈਂਡ ਹੋਣ, ਇੱਕ ਮੋਡਿਊਲ 'ਚ 5.5 ਹੋਣ ਤਾਂ ਵੀ ਚੱਲ ਜੂਗਾ। ਸਾਡੇ ਕੋਲ ਯੂਨੀਵਰਸਿਟੀ, ਕਾਲਜਸ ਦੇ ਸਾਰੇ ਦੇ ਆਪਸ਼ਨ ਹੈ ਤੇ ਇਹਦੇ ਵਿੱਚ ਬਹੁਤ ਬੱਚੇ ਨੂੰ ਇਹ ਰਹਿੰਦਾ ਕਿ ਲੈਵਲਸ ਦੇ ਅਕੋਰਡਿੰਗ ਸਾਨੂੰ ਲੈਣਾ ਚਾਹੀਦਾ। ਬਟ ਜੇ ਤੁਸੀਂ ਫਾਈਨੈਂਸ਼ੀਅਲੀ ਸਟਰੋਂਗ ਹੋ, ਤੁਹਾਡੇ ਕੋਲ ਫੰਡਸ ਪੁਰਾਣੇ ਹੈਗੇ ਆ, ਤੇ ਤੁਸੀਂ ਕਿਸੇ ਵੀ ਲੈਵਲ ਵਿੱਚ ਅਪਲਾਈ ਕਰੋ, ਡੈਫੀਨੇਟਲੀ ਤੁਸੀਂ ਵੀਜ਼ਾ ਐਕਸਪੈਕਟ ਕਰ ਸਕਦੇ ਹੋ। ਤੇ ਇਨਫੈਕਟ ਉਹ ਸਟੂਡੈਂਟ ਜਿਨ੍ਹਾਂ ਕੋਲ ਓਲਡ ਫੰਡਸ ਨਹੀਂ ਹੈਗੇ, ਸੋ ਡੈਫੀਨੇਟਲੀ ਅਸੀਂ ਅਸਿਸਟ ਕਰਦੇ ਹਾਂ ਕਿ ਕਿਵੇਂ ਤੁਸੀਂ ਆਪਣੇ ਫੰਡ ਮੈਨੇਜ ਕਰਨੇ, ਸੋ that ਕਿ ਕੱਲ੍ਹ ਤੁਹਾਡੇ GST ਦੇ ਵਿੱਚ ਉਹਦੀ ਕੋਈ ਪ੍ਰੋਬਲਮ ਨਾ।